ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਹੁਣ ਤੁਸੀਂ ਹੀ ਬਚਾ ਸਕਦੇ ਹੋ ਸਾਨੂੰ। ਮਿਹਰ ਕਰ ਮੇਰੇ ਦਾਤਿਆ।
ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ।
ਮੁਲਕ ਔਰੰਗਜ਼ੇਬ ਦੇ ਜ਼ੁਲਮਾਂ ਦੀ ਜਕੜ ਵਿੱਚ ਹੈ। ਹਰ ਇੱਕ ਧਰਮ ਦੇ ਲੋਕੀ ਘੁਟਨ ਮਹਿਸੂਸ ਕਰ ਰਹੇ ਹਨ।
ਮੈਂ ਧਰਮ ਯੁੱਧ ਕਰਾਂਗਾ। ਇਸ ਮੁਲਕ ਨੂੰ ਦਾਰੁਲ ਹਰਾਬ ਤੋਂ ਦਾਰੁਲ ਇਸਲਾਮ ਬਣਾਵਾਂਗਾ। ਮੇਰੀ ਹਰ ਇੱਕ ਚਾਹਤ ਇਸ ਮੁਲਕ ਦਾ ਕਾਨੂੰਨ ਹੋਵੇਗੀ।
ਕਾਫਿਰਾਂ ਦੇ ਘਰਾਂ ਨੂੰ ਅੱਗ ਲਾ ਦਿਓ। ਮਰਿਆ ਹੋਇਆਂ ਨੂੰ ਜਲਾਈਦਾ ਨਹੀਂ, ਕਲਮਾ ਪੜ੍ਹ ਕੇ ਦਫਨ ਕਰੀਦਾ ਹੈ। ਭਗਵਾਨ ਮਦਦ ਕਰ।
ਇੱਕ ਫਰਿਸ਼ਤਾ ਹੈ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ।
ਨਾ ਉਹ ਹਿੰਦੂ, ਨਾ ਉਹ ਮੁਸਲਮਾਨ, ਭਲਾ ਉਹ ਸਾਡੀ ਮਦਦ ਕਿਉਂ ਕਰਨਗੇ?
ਅੱਜ ਤੋਂ ਬਾਅਦ ਸੰਗੀਤ ਤੇ ਪਾਬੰਦੀ ਲੱਗੇ।
ਗੁਰੂ ਸਾਹਿਬ ਨੇ ਕਿਹਾ, ਸੰਗੀਤ ਤੇ ਹੋਰ ਕਲਾਵਾਂ ਦਾ ਦਰਵਾਜ਼ੇ ਖੋਲ੍ਹ ਕੇ ਸਵਾਗਤ ਹੋਵੇਗਾ।
ਆਰਤੀਆਂ ਦੀ ਆਵਾਜ਼ਾਂ ਨੂੰ ਬੰਦ ਕਰਵਾਇਆ ਜਾਏ।
ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ, ਪਰ ਇੱਥੇ ਉਸ ਪਰਮਾਤਮਾ ਦਾ ਨਾਮ ਇਕੱਠੇ ਲੈ ਸਕਣਗੇ।
ਗੁਰੂ ਦੀ ਗ੍ਰਿਫਤਾਰੀ ਦਾ ਹੁਕਮ ਜਾਰੀ ਕੀਤਾ ਜਾਏ।
ਜਦੋਂ ਤੁਸੀਂ ਉਹਨਾਂ ਦੇ ਰੀਤੀ ਰਿਵਾਜਾਂ 'ਚ ਯਕੀਨ ਹੀ ਨਹੀਂ ਰੱਖਦੇ, ਤੁਸੀਂ ਉਹਨਾਂ ਨਾਲ ਖੜੇ ਕਿਉਂ?
ਲੜਾਈ ਸਿਰਫ ਹਿੰਦੂ ਜਾਂ ਮੁਸਲਮਾਨ ਦੀ ਨਹੀਂ, ਸਾਰੇ ਧਰਮਾਂ ਦੀ ਸੁਤੰਤਰਤਾ ਦੀ ਹੈ। ਜੇ ਅੱਜ ਤੁਸੀਂ ਮੁਸੀਬਤ ਵਿੱਚ ਹੁੰਦੇ, ਗੁਰੂ ਸਾਹਿਬ ਤੁਹਾਡੇ ਵੱਲ ਖੜੇ ਹੁੰਦੇ।
ਖਾਮੋਸ਼! ਜਿਹੜੇ ਸਿਰ ਆਲਮਗੀਰ ਅੱਗੇ ਨਹੀਂ ਝੁਕਦੇ, ਉਹ ਵੱਢ ਦਿੱਤੇ ਜਾਂਦੇ ਨੇ।
ਇੱਕ ਸਿੱਖ ਕਦੇ ਜ਼ੁਲਮ ਬਰਦਾਸ਼ਤ ਨਹੀਂ ਕਰ ਸਕਦਾ ਤੇ ਜ਼ੁਲਮ ਨੂੰ ਖਤਮ ਕੀਤੇ ਬਿਨਾਂ ਕਦੇ ਪਿੱਛੇ ਵੀ ਨਹੀਂ ਹਟ ਸਕਦਾ।
ਗੁਰੂ ਸਾਹਿਬ ਨੇ ਕਿਹਾ, ਤੁਸੀਂ ਮੈਨੂੰ ਉਹ ਤਸੀਹੇ ਦਿਓ ਜੋ ਕਿਸੇ ਨੂੰ ਨਾ ਦਿੱਤੇ ਹੋਣ, ਪਰ ਜੇ ਤੁਸੀਂ ਮੈਨੂੰ ਮੁਸਲਮਾਨ ਬਣਾਉਣ ਵਿੱਚ ਨਾਕਾਮ ਰਹੇ ਤਾਂ ਫਿਰ ਤੁਸੀਂ ਮੇਰੇ ਹਿੰਦੂ ਭਰਾਵਾਂ ਨੂੰ ਆਪਣਾ ਮਜ਼ਹਬ ਕਬੂਲ ਕਰਨ ਲਈ ਕਦੇ ਵੀ ਮਜਬੂਰ ਨਹੀਂ ਕਰੋਗੇ।
ਚਾਂਦਨੀ ਦਾ ਚੌਕ ਸੀ, ਹਨੇਰਾ ਲੱਗਦਾ, ਸੀਸ ਗੰਜ ਆਓ ਤੇ ਸਵੇਰਾ ਲੱਗਦਾ।
ਗੁਰੂ ਸਾਹਿਬ ਨੇ ਕਿਹਾ ਕਿ ਹਿੰਦੂਆਂ ਦਾ ਭਗਵਾਨ, ਮੁਸਲਮਾਨਾਂ ਦਾ ਅੱਲਾਹ ਤੇ ਸਾਡਾ ਵਾਹਿਗੁਰੂ ਇੱਕ ਹੀ ਤਾਂ ਹੈ।